ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਢੀਮਾਂ ਵਾਲੀ ਦੇ ਵਿੱਚ। ਢੀਮਾਂ ਵਾਲੀ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਇਹ ਇੱਕ ਵੱਡਾ ਪਿੰਡ ਆ। ਜਦੋਂ ਤੁਸੀਂ ਢੀਮਾਂ ਵਾਲੀ ਤੋਂ ਮਿੱਤਰੋ ਫਿਰਨੀ ਪੈ ਕੇ ਦੁਬਾਰੇ ਵਾਲੀ ਸਾਈਡ ਨੂੰ ਮੁੜੋਗੇ ਤੇ ਦੁਬਾਰੇ ਵਾਲੀ ਸਾਈਡ ਨੂੰ ਤੁਸੀਂ ਮੁੜਨਾ ਨਹੀਂ, ਉੱਥੋਂ ਥੋੜਾ ਜਿਹਾ ਫਿਰ ਵਾੜੇ ਦਰੱਕੇ ਨੂੰ ਅੱਗੇ ਆਉਂਦੇ ਰਾਜਾ ਮੈਡੀਕਲ ਆਊਗਾ ਤੇ ਉਹ ਮੈਡੀਕਲ ਤੇ ਆ ਕੇ ਤੁਸੀਂ ਬਾਈ ਹੁਣਾਂ ਨਾਲ ਸੰਪਰਕ ਕਰ ਲਿਆ ਜੇ ਤੇ ਘਰ ਬਾਈ ਹੁਣਾਂ ਦਾ ਪਿੰਡ ਦੇ ਵਿੱਚ ਆ। ਗੱਲਬਾਤ ਕਰਾਂਗੇ ਆਪਾਂ, ਇੱਕ ਝੋਟੀ ਵਿਖਾਉਣੀ ਆ ਤੁਹਾਨੂੰ ਮਿੱਤਰੋ, ਸੂਣ ਵਾਲੀ ਆ, ਪਹਿਲਾ ਸੂਆ ਵਾ, ਘਰੇਲੂ ਪਰਿਵਾਰ ਦੇ ਕੋਲੇ ਆ। ਪਹਿਲਾਂ ਇਹਦੀ ਡਿਟੇਲ ਜਾਣਦੇ ਆ, ਫਿਰ ਆਪਾਂ ਕਰਾਂਗੇ ਅਗਲੀ ਕਾਰਵਾਈ। ਤੋਰਦੇ ਦੀਪ ਤਰਾਲਾ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਹੈ ਜੀ।
ਸਿਹਤਾਂ ਘਰ ਪਰਿਵਾਰ ਦੀ?
ਹਾਂ, ਵਧੀਆ ਜੀ।
ਠੀਕ ਹੈ ਬਾਈ, ਠੀਕ ਹੈ ਜੀ। ਤੇ ਬਾਈ ਨਾਮ ਦੱਸੀਏ ਇੱਕ ਵਾਰੀ।
ਰਾਜਾ ਸਿੰਘ ਹੈ ਨਾਮ।
ਰਾਜਾ ਸਿੰਘ। ਤੇ ਰਾਜਾ ਬਾਈ ਫਿਰ ਝੋਟੀ ਆ ਜਿਹੜੀ ਕਿੰਨਵਾਂ ਸੂਆ ਸੂੰਦੀ ਆ ਬਾਈ?
ਪਹਿਲੇ ਸੂਏ ਜੀ।
ਪਹਿਲਣੀ ਆ ਹੈ।
ਹਾਂਜੀ।
ਠੀਕ ਆ ਬਾਈ, ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ ਇਹਦੀ ਦਾ?
ਮਾਂ ਦਾ ਦੁੱਧ ਜੀ 14-15 ਕਿਲੋ ਦੁੱਧ ਸੀਗਾ ਜੀ।
ਇਹਦੀ ਮਾਂ ਦਾ ਦੁੱਧ 14-15 ਕਿਲੋ ਸੀਗਾ।
ਹਾਂ, ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਬਾਈ ਫਿਰ ਉਹ ਨਹੀਂ ਮਾਂ ਵੀ ਇਹਦੀ ਵੇਚਤੀ ਫਿਰ?
ਮਾਂ ਪਰ ਵੇਚਤੀ।
ਅੱਛਾ, ਮਾਂ ਇਹਦੀ ਪਰ ਵੇਚਤੀ। ਠੀਕ ਆ। ਤੇ ਇਹ ਦਿਨ ਗਿਣਤੀ ਮੁਤਾਬਕ ਕਿੰਨੇ ਲੈ ਜੂਗੀ ਹਜੇ ਬਾਈ?
ਇਹ 5-7 ਹਫ਼ਤੇ ਵਾਂਗੂ ਹੀ ਹੈ ਜੀ ਦਿਨ ਦੇ ਬਸ ਇੱਕ ਹਫ਼ਤਾ।
ਠੀਕ ਆ ਬਾਈ, ਠੀਕ ਆ, ਠੀਕ ਆ। ਤੇ ਬਾਈ ਫਿਰ ਤੇਰੇ ਤਜਰਬੇ ਮੁਤਾਬਕ ਜਿਵੇਂ ਆਪਣੇ ਪਸ਼ੂ ਦਾ ਰਵਾ ਹੁੰਦਾ, ਘਰਾਣਾ ਹੁੰਦਾ, ਮੇਰਾ ਮਨ ਕਹਿੰਦਾ ਝੋਟੀ ਇਹ ਵੀ ਦੁੱਧ ਚੰਗਾ ਦੇ ਦੂਗੀ ਪਹਿਲੇ ਸੂਏ ਦੇ ਵਿੱਚ।
ਹਾਂ ਜੀ, ਦੁੱਧ ਇਹ ਦੇ ਜੂ, ਚੰਗਾ ਦੂਗਾ ਦੁੱਧ ਵੀ।
ਹੂੰ ਹੂੰ
ਇਹ ਮਾਂ ਵਾਂਗੂ ਦੁੱਧ ਦੀ ਅਸੀਂ ਘਰੇ ਰੱਖਣੀ ਸੀ ਇਹਨੂੰ ਜੀ।
ਹਾਂ ਠੀਕ ਆ। ਫਿਰ ਕੀ ਕਾਰਨ ਬਣ ਗਿਆ ਵੇਚਣ ਦਾ?
ਕਾਰਨ ਵੀ ਪੈਸੇ ਪੈਸੇ ਲੋੜ ਪੈ ਗਈ ਬਸ ਸਾਨੂੰ, ਮਜਬੂਰੀ ਬਣ ਗਈ।
ਮਜਬੂਰੀ ਬਣ ਗਈ, ਸਾਂਭੀ ਵੀ ਰੂਹ ਨਾਲ ਸੀ ਨਾ ਬਾਈ।
ਹਾਂ ਜੀ, ਹਾਂ ਜੀ,
ਮੋੜ ਲਓ ਬਸ ਜੀ, ਮੋੜ ਲਓ।
ਤਾਂਹੀਓ ਰੱਖੀ ਸੀ, ਸਾਂਭੀ ਹੈ।
ਹਾਂ ਵੀ ਔਖਾ ਹੋ ਜਾਂਦਾ ਫਿਰ, ਸਹੀ ਗੱਲ ਆ ਬਾਈ ਹਨਾ। ਤੇ ਬਾਈ ਇਹਦੇ 10 ਮਹੀਨੇ ਪੂਰੇ ਹੋਣਗੇ ਹਜੇ,
10 ਮਹੀਨੇ ਹੋ ਗਏ ਪੂਰੇ ਦੇ।
ਫਿਰ 10 ਮਹੀਨੇ 10 ਦਿਨ ਝੋਟੀ ਲੈਂਦੀ ਹੁੰਦੀ ਆ ਵੀ ਹਜੇ ਕਹਿਣ ਤੋਂ ਭਾਵੇਂ ਆ ਵੀ ਝੋਟੀ ਪਿੱਛੋਂ ਨੀਵੀਂ ਨੂੰ ਵੀ ਪੂਰਾ ਨਹੀਂ ਪੁੜੇ ਤੋਂ ਹੋਈ, ਹਜੇ ਝੋਟੀ 10 ਦਿਨ ਲੈ ਜਾਊਗੀ ਹਨਾ।
ਹਾਂ ਜੀ, ਲੈ ਸਕਦੀ ਹੈ। ਅਸੀਂ ਤਾਂ ਹੁਣ ਮੰਨਦੇ ਆ, ਆਪਾਂ ਡਰ ਲੱਗੀ ਜਾਂਦਾ, ਆਪਾਂ ਕਹਿੰਦੇ ਚੱਲ ਹਾਂ ਗੱਬੜ ਗੱਬੜ ਵੇ ਆਪਾਂ ਕਾਹਲੀ ਕਰਦੇ ਹਾਂ।
ਵੀ ਆ ਗੱਬੜ ਗੱਬੜ ਹੋਏਗੇ, ਸਹੀ ਗੱਲ ਆ ਜੀ ਆਪਦਾ। ਹਾਂ ਸਹੀ ਆ ਬਿਲਕੁਲ ਬਾਈ। ਹੂੰ ਹੂੰ ਤੇ ਬਾਈ ਫਿਰ ਰੇਟ ਹੁਣ ਕੀ ਤੈਅ ਕਰਦੀ ਹੈ ਰਾਜਾ ਬਾਈ?
ਰੇਟ ਹੀ 1,10,000 ਮੰਗਦੇ ਆਪਾਂ।
1,10,000 ਰੁਪਏ ਇਹਦੇ ਵਿੱਚੋਂ ਕੋਈ ਭੈਣ ਭਰਾ ਆ ਗਿਆ ਤਾਂ ਆਪਾਂ ਮਾਨਤਾਨ ਕਰਦੇ।
ਹਾਂਜੀ ਹਾਂ, ਮਾਣ ਤਾਣ ਕਰਦੇ ਹਾਂ ਜੀ।
ਠੀਕ ਆ ਬਾਈ, ਠੀਕ ਆ। ਲੈ ਵੀ ਮਿੱਤਰੋ, ਪਹਿਲਾ ਸੂਆ ਝੋਟੀ ਆ, 3 ਸਾਲ ਦੀ ਇਹਦੀ ਉਮਰ ਆ ਕਰਮਾਂ ਵਾਲੀ ਦੀ। ਇਹਨਾਂ ਦੁੱਧ ਦਾ ਰਿਕਾਰਡ ਆ ਜਿਹੜਾ ਕਰਮਾਂ ਵਾਲੀ ਦਾ, ਉਹ ਤੁਹਾਨੂੰ ਦੱਸ ਦੇਵਾਂ ਮੈਂ। ਕਰਮਾਂ ਵਾਲੀ ਦਾ ਦੁੱਧ ਦਾ ਰਿਕਾਰਡ ਹੈਗਾ ਵਾ ਜਿਹੜਾ ਮਿੱਤਰੋ ਇਹਦੀ ਮਾਂ ਦਾ 15-14 ਕਿਲੋ ਦਾ। ਇਹ ਉਸ ਮਾਂ ਦੀ ਧੀ ਆ ਜਿਹਦੇ ਚੰਗਾ ਘਰਾਣਾ, ਚੰਗਾ ਰਿਕਾਰਡ ਆ। ਹੁਣ ਇਹ ਕਰਮਾਂ ਵਾਲੀ ਮਿੱਤਰੋ ਜਿਹੜੇ ਦਿਨ ਲੈਂਦੀ ਆ ਹਜੇ ਸੂਣ ਦੇ ਵਿੱਚ 5-7 ਕਿਉਂਕਿ 10 ਮਹੀਨੇ ਨੂੰ ਕੰਪਲੀਟ ਹੋਇਆ ਤਾਂ 10 ਮਹੀਨਿਆਂ ਦੇ ਵਿੱਚ ਵਿੱਚ ਇਹਨੇ ਕਿੱਥੋਂ ਦੀ ਕਿੱਥੇ ਚਲੀ ਜਾਣਾ। ਤੇ ਪੂਰਾ ਰਿਕਾਰਡ ਤੋੜ ਜਿਹੜਾ ਲੇਵਾ ਇਹਨੇ ਬਣਾ ਕੇ ਸੂਣਾ ਵਾ। 1,10,000 ਰੁਪਈਆ ਇਹਦੀ ਡਿਮਾਂਡ ਤੈਅ ਕਰ ਲਈ ਆ, ਉਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਗੱਲਬਾਤ ਲਈ ਆਪਾਂ ਨੰਬਰ ਜਿਹੜਾ ਬਾਈ ਹੁਣਾਂ ਦਾ ਲੈ ਲੈਣੇ। ਬਾਈ ਰਾਜੇ, ਨੰਬਰ ਦਈਏ ਆਪਣਾ ਵੀਰੇ।
ਨੰਬਰ 90416 ਜੀ।
90416।
85738।
85 85738, 90416 85738, 90416 85738 ਬਾਈ ਦਾ ਨੰਬਰ ਆ।
738। ਹਾਂਜੀ।
ਇਸ ਨੰਬਰ ਤੇ ਗੱਲਬਾਤ ਕਰਨੀ ਆ ਤੁਸੀਂ ਮਿੱਤਰੋ। ਪਿੰਡ ਢੀਮਾ ਵਾਲੀ, ਜ਼ਿਲ੍ਹਾ ਲੱਗਦਾ ਵਾ ਬਾਈ ਹੁਣਿਆਂ ਨੂੰ ਫਰੀਦਕੋਟ, ਤੇ ਫਰੀਦਕੋਟ ਦੀ ਬੁੱਕਲ ਦਾ ਨਿੱਘ ਮੰਨਦਾ ਵਾ। ਰਾਜਾ ਮੈਡੀਕਲ ਤੇ ਆ ਕੇ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ। ਪਹਿਲਾ ਸੂਆ ਝੋਟੀ ਆ।